ਸੜਕ ਦੇ ਉੱਪਰ ਉਸ ਮੌਕੇ ਦਹਿਸ਼ਤ ਫੈਲ ਗਈ ਜਦੋਂ ਸੜਕ ਦੇ ਉੱਤੇ ਖੜੇ ਇੱਕ ਮੋਟਰਸਾਈਕਲਾਂ ਨਾਲ ਭਰੇ ਕੰਟੇਨਰ ਦੇ ਵਿੱਚ ਅਚਾਨਕ ਅੱਗ ਲੱਗ ਗਈ। ਜਿਵੇਂ ਹੀ ਲੋਕਾਂ ਨੇ ਕੰਟੇਨਰ ਟਰੱਕ ਵਿੱਚੋਂ ਧੂੰਆਂ ਨਿਕਲਦਾ ਵੇਖਿਆ ਤਾਂ ਤੁਰੰਤ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ, ਜਿੱਥੇ ਕਿ ਦਸ ਮਿੰਟ ਬਾਅਦ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਤੇ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ। ਮਾਮਲਾ ਬਰਨਾਲਾ ਦਾ ਹੈ, ਜਿੱਥੇ ਕਿ ਹੰਡਿਆਇਆ ਰੋਡ ਦੇ ਉੱਪਰ ਕਚਹਿਰੀ ਰੋਡ ਦੇ ਕੋਲ ਬਣੀ ਮੋਟਰਸਾਈਕਲ ਦੀ ਏਜੰਸੀ ਦੇ ਗੇਟ ਤੇ ਖੜੇ ਕੰਟੇਨਰ ਨੂੰ ਅਚਾਨਕ ਅੱਗ ਲੱਗੀ ਹੈ। ਮੋਟਰਸਾਈਕਲ ਏਜੰਸੀ ਦੇ ਮਾਲਕ ਨੇ ਦੱਸਿਆ ਕਿ ਕੰਟੇਨਰ ਦੇ ਵਿੱਚ ਪੰਜਾਹ ਮੋਟਰਸਾਈਕਲ ਸੀ ਤੇ ਅੱਗ ਕੰਟੇਨਰ ਵਿੱਚ ਰੱਖੀਆਂ ਬੋਰੀਆਂ ਨੂੰ ਲੱਗੀ ਸੀ, ਤਾਂ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ। ਉਹਨਾਂ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਹੋਏ ਦੱਸਿਆ ਕਿ ਜੇਕਰ ਫਾਇਰ ਬ੍ਰਿਗੇਡ ਕਰਮਚਾਰੀ ਮੌਕੇ ਤੇ ਨਾ ਪਹੁੰਚਦੇ ਤਾਂ ਪੰਜਾਹ ਮੋਟਰਸਾਈਕਲਾਂ ਦਾ ਨੁਕਸਾਨ ਹੋ ਜਾਂਦਾ।
ਹਾਂ, ਰਜੇਸ਼ ਬਾਂਸਲ ਹੈ ਜੀ, ਬੰਸਲ ਆਟੋਮੋਬਾਈਲਸ ਤੋਂ ਬੋਲ ਰਹੇ ਹਾਂ। ਨਹੀਂ, ਟਰੱਕ ਦੇ ਵਿੱਚ ਪੰਜਾਹ ਮੋਟਰਸਾਈਕਲ ਸੀਗੀ ਜੀ। ਮਤਲਬ ਕਿ ਸਾਡਾ ਨੁਕਸਾਨ ਕੋਈ ਨਹੀਂ ਹੋਇਆ, ਨੁਕਸਾਨ ਤੋਂ ਸਾਡੀ ਬਚਤ ਰਹਿ ਗਈ। ਨਾ ਕੋਈ ਜਾਨੀ ਨੁਕਸਾਨ ਹੈ, ਨਾ ਕੋਈ ਮੋਟਰਸਾਈਕਲ ਦਾ ਨੁਕਸਾਨ ਹੈ।
ਫਾਇਰ ਬ੍ਰਿਗੇਡ ਟੀਮ ਕਿੰਨੀ ਦੇਰ ਕਿੰਨੀ ਦੇਰ ਦੇ ਵਿੱਚ ਪਹੁੰਚੀ?
ਫਾਇਰ ਫਾਇਰ ਬ੍ਰਿਗੇਡ ਦੀ ਟੀਮ ਦਾ ਅਸੀਂ ਮਤਲਬ ਕਿ ਪ੍ਰੇਜ਼ ਕਰਦੇ ਹਾਂ, ਸ਼ਲਾਘਾ ਕਰਦੇ ਹਾਂ। ਇਹਨਾਂ ਨੇ ਸਾਨੂੰ ਪੂਰੀ ਟਾਈਮਲੀ ਸਾਨੂੰ ਸਰਵਿਸ ਦਿੱਤੀ ਹੈ ਜੀ। ਮਤਲਬ ਕਿ ਵਿਦਇਨ ਟਾਈਮ ਦਸ ਮਿੰਟਾਂ ਦੇ ਵਿੱਚ ਵੀ ਸਾਡੇ ਕੋਲ ਪਹੁੰਚ ਗਏ ਜੀ।
ਮਤਲਬ ਕਹਿ ਸਕਦੇ ਹਾਂ ਫਾਇਰ ਬ੍ਰਿਗੇਡ ਟੀਮ ਜਿਹੜੇ ਮੌਕੇ ਤੇ ਪਹੁੰਚੀ ਹੈ ਵੀ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ।
ਹਾਂਜੀ ਹਾਂਜੀ ਬਿਲਕੁਲ, ਵੱਡਾ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ, ਸਾਡਾ ਨੁਕਸਾਨ ਨਹੀਂ ਕੋਈ ਹੋਇਆ ਜੀ।
ਦੂਜੀ ਘਟਨਾ ਵੀ ਬਰਨਾਲਾ ਦੇ ਹੰਡਿਆਇਆ ਰੋਡ ਤੇ ਵਾਪਰੀ ਹੈ, ਜਿੱਥੇ ਕਿ ਇੱਕ ਔਰਤ ਤੇ ਇੱਕ ਵਿਅਕਤੀ ਕਾਰ ਦੇ ਵਿੱਚ ਸਵਾਰ ਹੋ ਕੇ ਹਸਪਤਾਲ ਜਾ ਰਹੇ ਸੀ ਤੇ ਅਚਾਨਕ ਕਾਰ ਦੀ ਸਪੀਡ ਵੱਧ ਗਈ ਤੇ ਸੜਕ ਤੇ ਧੂਏ ਦਾ ਗੁਬਾਰ ਬਣ ਗਿਆ ਤੇ ਕਾਰ ਵਿੱਚ ਸਵਾਰ ਆਦਮੀ ਔਰਤ ਆਪਣੀ ਜਾਨ ਬਚਾਉਣ ਦੇ ਲਈ ਬਾਹਰ ਨਿਕਲੇ ਤੇ ਇਸ ਤੋਂ ਬਾਅਦ ਕਾਰ ਦਾ ਇੰਜਨ ਖਰਾਬ ਹੋ ਗਿਆ ਤੇ ਕਾਰ ਵਿੱਚ ਅੱਗ ਲੱਗਣ ਤੋਂ ਬਚਾ ਰਹਿ ਗਿਆ। ਇਹ ਦੋਵੇਂ ਘਟਨਾਵਾਂ ਬਰਨਾਲਾ ਦੇ ਹੰਡਿਆਇਆ ਰੋਡ ਤੇ ਵਾਪਰੀਆਂ ਨੇ ਤੇ ਇਹਨਾਂ ਵਿੱਚ ਜੇਕਰ ਫਾਇਰ ਬ੍ਰਿਗੇਡ ਦੇ ਲੋਕ ਮੌਕੇ ਤੇ ਨਾ ਪਹੁੰਚਦੇ ਤੇ ਕਾਰ ਵਿੱਚ ਬੈਠੇ ਲੋਕ ਆਪਣੀ ਤੇਜ਼ੀ ਨਾਲ ਕਾਰ ਵਿੱਚੋਂ ਬਾਹਰ ਨਾ ਨਿਕਲਦੇ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਤਾਂ ਕੁੱਲ ਮਿਲਾ ਕੇ ਦੋਵੇਂ ਹਾਦਸਿਆਂ ਦੇ ਵਿੱਚ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।